Lokchetnatv ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਕਿਸੇ ਸ਼ਾਇਰ ਨੇ ਲਿਖਿਆ ਹੈ, ਕਹਿੰਦਾ, ਤੀਲਾ ਤੀਲਾ ਹੋ ਜਾਂਦੀ ਕਬੀਲਦਾਰੀ ਜੇਕਰ ਗੰਢ ਇਤਫਾਕ ਦੀ ਖੁੱਲ੍ਹ ਜਾਵੇ। ਤੀਲਾ ਤੀਲਾ ਹੋ ਜਾਂਦੀ ਕਬੀਲਦਾਰੀ ਜੇਕਰ ਗੰਢ ਇਤਫਾਕ ਦੀ ਖੁੱਲ੍ਹ ਜਾਵੇ। ਪਾਰਸਾ ਮਿਟ ਜਾਂਦੀ ਅੱਖਰ ਗਲਤ ਵਾਂਗੂ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ, ਜਿਹੜੀ ਕੌਮ ਇਤਿਹਾਸ ਨੂੰ ਭੁੱਲ ਜਾਵੇ। ਅੱਜ ਮੈਂ ਆਪਣਾ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਸਜਦਾ ਕਰਦਾ ਉਸ ਗੁਰੂ ਗੋਬਿੰਦ ਸਿੰਘ, ਜਿਨ੍ਹਾਂ ਨੇ ਆਪਣੇ ਸਮੁੱਚੇ ਪਰਿਵਾਰ ਨੂੰ ਦੇਸ਼ ਕੌਮ ਦੇ ਉੱਤੋਂ ਵਾਰ ਕੇ ਸਿੱਖ ਪੰਥ ਦੀ ਨੀਂਹ ਰੱਖ ਕੇ ਸਮਾਜ ਦੇ ਵਿੱਚ ਇੱਕ ਅਦੁੱਤੀ ਮਿਸਾਲ ਕਾਇਮ ਕੀਤੀ। ਉਹਨਾਂ ਦੇ ਸਭ ਤੋਂ ਛੋਟੇ ਫਰਜ਼ੰਦ ਸਾਹਿਬਜ਼ਾਦਾ ਫਤਿਹ ਸਿੰਘ, ਅੱਜ ਉਹਨਾਂ ਦਾ 12 ਦਸੰਬਰ 1699 ਈਸਵੀ ਨੂੰ ਉਹਨਾਂ ਦਾ ਜਿਹੜਾ ਜਨਮ ਹੁੰਦਾ ਹੈ। ਅਸੀਂ ਸਾਰੇ ਰਲ ਮਿਲ ਕੇ ਉਸ ਛੋਟੇ ਜਿਹੇ ਸਾਹਿਬਜ਼ਾਦੇ ਨੂੰ, ਜਿਹਨੇ ਛੋਟੀ ਉਮਰ ਦੇ ਵਿੱਚ ਬਾਕਮਾਲ ਜਿਹੜੀ ਸ਼ਹਾਦਤ ਦਿੱਤੀ ਹੈ, ਉਹਨਾਂ ਦੇ ਅੱਜ ਦੇ ਇਸ ਜਨਮ ਦਿਹਾੜੇ ਮੌਕੇ ਮੈਂ ਸਮੁੱਚੀ ਸੰਗਤ ਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ, ਵਧਾਈ ਦਿੰਦਾ ਹੋਇਆ ਦੁਆ ਕਰਦਾ ਕਿ ਪ੍ਰਮਾਤਮਾ ਤੁਹਾਡੇ ਘਰ ਸਾਰਿਆਂ ਦੇ ਘਰਾਂ ਦੇ ਵਿੱਚ ਸੁੱਖ, ਸ਼ਾਂਤੀ, ਆਪਸੀ ਪਿਆਰ, ਮੁਹੱਬਤ, ਇਤਫਾਕ, ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਦੇ ਖੇੜੇ ਬਖਸ਼ਿਸ਼ ਕਰੇ। ਹੁਣ ਅੱਜ ਦਾ ਆਪਾਂ ਪ੍ਰੋਗਰਾਮ ਸ਼ੁਰੂ ਕਰਦੇ ਹਾਂ ਤੇ ਪ੍ਰੋਗਰਾਮ ਇਹ ਹੈ ਕਿ ਕੱਲ ਜਿਹੜਾ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਇੱਕ ਸੜਕ ਬਣ ਰਹੀ ਹੈ ਸਰਹੰਦ ਤੋਂ ਲੈ ਕੇ ਪਟਿਆਲੇ ਤੱਕ ਤੇ ਇੱਕ ਨਾਲੇ ਉਹਦੇ ਐਡਜੋਇਨਿੰਗ ਰੀਠ ਖੇੜੀ ਤੱਕ ਜਿਹੜੀ ਸੜਕ ਬਣ ਰਹੀ ਹੈ, ਉਹ ਜਿਹੜੀ ਸੜਕ ਹੈ 1.75 ਕਿਲੋਮੀਟਰ ਦੀ ਹੈ। ਉਸ ਦਾ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਨਿਰੀਖਣ ਕੀਤਾ, ਮੌਕੇ ਦੇ ਉੱਤੇ ਮੌਜੂਦ ਉਹਨਾਂ ਦੇ ਨਾਲ ਫਤਿਹਗੜ੍ਹ ਸਾਹਿਬ ਦੇ ਜਿਹੜੇ MLA ਹੈ ਸਰਦਾਰ ਲਖਵੀਰ ਸਿੰਘ ਵੀ ਹਾਜ਼ਰ ਸੀ ਤੇ ਇਸ ਮੌਕੇ ਉਹਨਾਂ ਨੇ ਇੱਕ ਖਾਸ ਸਾਂਚੇ ਦੇ ਵਿੱਚ ਉਸ ਸੜਕ ਦਾ ਜਿਹੜੀ ਰੀਠ ਖੇੜੀ ਤੱਕ ਬਣ ਰਹੀ ਹੈ 1.75 ਕਿਲੋਮੀਟਰ ਦੀ, ਉਹਦੀ ਕੀਮਤ ਜੇ ਦੇਖਿਆ ਜਾਵੇ ਤਾਂ ਕੀਮਤ ਹੈ ਉਸ ਦੀ ਕੋਈ 33,83,000, 33,83,000 ਦੀ ਇਹ 1.75 ਕਿਲੋਮੀਟਰ ਦੀ ਸੜਕ ਹੈ ਉਹ ਜਿਹੜੀ ਬਣਾਈ ਜਾ ਰਹੀ ਆ। ਉਹਦਾ ਇੱਕ ਵਿਸ਼ੇਸ਼ ਸਾਂਚੇ ਦੇ ਵਿੱਚ ਸੈਂਪਲ ਭਰਿਆ, ਮਟੀਰੀਅਲ ਕੱਢਿਆ। ਜਦੋਂ ਉਹਦਾ ਵੇਟ ਕੀਤਾ ਗਿਆ ਤਾਂ ਉਹ ਜਿਹੜਾ 700 ਗ੍ਰਾਮ ਘੱਟ ਨਿਕਲਿਆ ਮਟੀਰੀਅਲ। It means ਜੇ ਉਹ 2 ਫੁੱਟ ਬਾਈ 1 ਫੁੱਟ ਦਾ ਜੇ ਸਾਂਚੇ ਦੇ ਵਿੱਚੋਂ ਆਪਾਂ ਨੇ ਸੈਂਪਲ ਭਰਿਆ ਮਟੀਰੀਅਲ ਦਾ, ਉਹਦੇ ਵਿੱਚੋਂ 700 ਗ੍ਰਾਮ ਘੱਟ ਨਿਕਲਿਆ, ਤਾਂ ਬਾਕੀ ਜਿਹੜੀ ਪੂਰੀ 1.75 ਕਿਲੋਮੀਟਰ ਦੀ ਸੜਕ ਹੈ ਉਹਦੇ ਵਿੱਚ ਮਟੀਰੀਅਲ ਕਿੰਨਾ ਘੱਟ ਹੋਏਗਾ, ਇਹ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਸੋ ਹੁਣ ਜੇ ਆਪਾਂ ਗੱਲ ਕਰੀਏ ਕਿ ਇਹ ਜਿਹੜੀ ਕਰੀਬ ਕਰੀਬ 3.75 ਲੱਖ ਰੁਪਏ ਦੀ ਜਿਹੜੀ ਸੜਕ ਬਣਾਈ ਜਾ ਰਹੀ ਸੀ, ਇਸ ਦਾ ਤਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਸੈਂਪਲ ਭਰ ਲਿਆ। CM ਸਾਹਿਬ ਨੇ ਜਿਹੜੀ 66 .49 ਕਰੋੜ ਦੀ 28 ਕਿਲੋਮੀਟਰ ਦੀ ਸੜਕ ਹੈ ਜਿਹੜੀ ਪਟਿਆਲਾ ਸਰਹੰਦ ਹੈ ਬਣ ਰਹੀ ਹੈ, ਉਸ ਦਾ ਸੈਂਪਲ ਕਿਉਂ ਨਹੀਂ ਭਰਿਆ? ਸਵਾਲ ਇਹ ਵੀ ਖੜਾ ਹੁੰਦਾ ਹੈ। ਇਸ ਦਾ ਮਤਲਬ ਇਹ ਹੈ ਕਿ ਜਿਹੜੇ ਵੱਡੇ ਠੇਕੇਦਾਰ ਨੇ, ਮਗਰਮੱਛ ਨੇ, ਉਹਨਾਂ ਨੂੰ ਜਿਹੜੀ ਸ਼ੈਲਟਰ ਦਿੱਤੀ ਜਾਂਦੀ ਹੈ, ਛੋਟੇ ਠੇਕੇਦਾਰਾਂ ਦਾ ਘਿੱਟੀ ਮਰੋੜੀ ਜਾਂਦੀ ਹੈ। ਇਸ ਮੌਕੇ ਤੇ ਹਾਜ਼ਰ ਜਿੰਨੇ ਵੀ ਅਫਸਰ ਸੀਗੇ ਉਹਨਾਂ ਦੇ ਸਾਹਮਣੇ ਔਰ ਕੁਝ ਜਿਹੜੇ ਮੂਕ ਦਰਸ਼ਕ ਵੀ ਇਕੱਠੇ ਹੋ ਜਾਂਦੇ ਆ ਜਦੋਂ ਦੇਖਦੇ ਆ ਵੀ ਭਾਈ ਵੀ ਇਹ VVIP ਗੱਡੀਆਂ ਦਾ ਕਾਫਲਾ ਖੜਾ, ਰਸ਼ ਹੋਇਆ। ਵੈਸੇ ਇੱਕ ਗੱਲ ਤਾਂ ਇਹ ਹੈ ਕਿ ਮੁੱਖ ਮੰਤਰੀ ਦੇ ਨੇੜੇ ਤਾਂ ਕਿਸੇ ਨੂੰ ਫਟਕਣ ਨਹੀਂ ਦਿੱਤਾ ਜਾਂਦਾ, ਪਰ ਚਲੋ ਅਜਿਹੇ ਮੌਕੇ ਜਿੱਥੇ ਫੋਟੋ ਸੈਸ਼ਨ ਹੁੰਦਾ ਹੋਵੇ, ਫੋਟੋਆਂ ਖਿਚਾਉਣੀਆਂ ਹੋਣ, ਇਸ ਗੱਲ ਦਾ ਪ੍ਰਚਾਰ ਕਰਨਾ ਹੋਵੇ, ਪਬਲਿਸਿਟੀ ਕਰਨੀ ਹੋਵੇ, ਤਾਂ ਫਿਰ 10, 20, 50 ਬੰਦਿਆਂ ਨੂੰ ਨੇੜੇ, ਥੋੜਾ ਨੇੜੇ ਲੈ ਲਿਆ ਜਾਂਦਾ ਸਿਕਿਉਰਿਟੀ ਵੱਲੋਂ। ਸੋ ਇਸ ਮੌਕੇ ਤੇ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਕਿ ਅਗਲੇ ਸਾਲ ਜਿਹੜਾ ਦਸੰਬਰ 2027 ਤੱਕ ਸੂਬੇ ਦੇ ਸਾਰੇ ਪਿੰਡਾਂ, ਕਸਬਿਆਂ, ਸ਼ਹਿਰਾਂ ਦੇ ਵਿੱਚ ਅਸੀਂ ਜਿਹੜੀਆਂ 16,209 ਕਰੋੜ ਰੁਪਏ ਦੇ ਵਿੱਚ 44,920 ਕਿਲੋਮੀਟਰ ਸੜਕਾਂ ਦਾ ਨਿਰਮਾਣ ਕਰਨਾ। ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ 19,373 ਕਿਲੋਮੀਟਰ ਜਿਹੜੀਆਂ ਪੇਂਡੂ ਸੜਕਾਂ, ਉਹਨਾਂ ਦਾ ਨਿਰਮਾਣ ਸ਼ੁਰੂ ਵੀ ਕਰ ਦਿੱਤਾ ਗਿਆ ਔਰ ਇਸ ਕੰਮ ਦੇ ਲਈ 4092 ਕਰੋੜ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਜਾਰੀ ਵੀ ਕਰ ਦਿੱਤਾ ਗਿਆ। ਦੇਖੋ, ਜਿੰਨੀ ਵੀ ਡਿਵੈਲਪਮੈਂਟ ਪੰਜਾਬ ਦੇ ਵਿੱਚ, ਚਾਹੇ ਸੜਕਾਂ, ਗਲੀਆਂ, ਨਾਲੀਆਂ, ਚਾਰ ਦੀਵਾਰੀਆਂ, ਸ਼ਮਸ਼ਾਨ ਘਾਟਾਂ, ਪੰਚਾਇਤ ਘਰਾਂ, ਸਕੂਲਾਂ, ਕਾਲਜਾਂ, ਬਿਲਡਿੰਗਾਂ, ਜੋ ਵੀ ਜਿੱਥੇ ਵੀ ਜਿੱਥੇ ਵੀ ਡਿਵੈਲਪਮੈਂਟ ਦੇ ਕੰਮ ਚੱਲਦੇ ਆ ਸਰਕਾਰੀ ਪੈਸੇ ਦੇ ਨਾਲ। ਸਰਕਾਰੀ ਪੈਸਾ ਮੀਨਸ ਕਿ ਤੁਹਾਡਾ ਸਾਰਿਆਂ ਦਾ ਪੈਸਾ, ਤੁਸੀਂ ਟੈਕਸ ਦੇ ਰੂਪ ਦੇ ਵਿੱਚ ਤੁਸੀਂ ਤਰ੍ਹਾਂ ਤਰ੍ਹਾਂ ਦੇ ਤਰੀਕੇ ਦੇ ਨਾਲ ਸਰਕਾਰ ਦੇ ਖਜ਼ਾਨੇ ਵਿੱਚ ਪੈਸਾ ਪਾਉਂਦੇ ਹੋ, ਉਸ ਤੁਹਾਡੇ ਪੈਸੇ ਦੇ ਨਾਲ ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਸੂਬੇ ਦੇ ਵਿੱਚ ਵਿਕਾਸ ਹੁੰਦਾ ਹੈ। ਸੋ ਇਹ ਵਿਕਾਸ ਜਿਹੜਾ ਹੁੰਦਾ ਹੈ, ਉਸ ਦੀ ਜਿਹੜੀ ਸਮੇਂ-ਸਮੇਂ ਸਿਰ ਰੈਂਡਮਲੀ ਚੈਕਿੰਗ ਜ਼ਰੂਰੀ ਹੈ। ਟੈਕਨੀਕਲ ਉਹਨਾਂ ਦੀ ਜਿਹੜੀ ਟੈਕਨੀਕਲ ਜਿਹੜੀ ਸਪੈਸੀਫਿਕੇਸ਼ਨ ਅਨੁਸਾਰ ਕੀ ਕੰਮ ਹੋ ਰਿਹਾ, ਇਸ ਦੀ ਜਿਹੜੀ ਜਾਂਚ ਕਰਨੀ ਜ਼ਰੂਰੀ ਬਣਦੀ ਹੈ, ਕਿਉਂਕਿ ਅਕਸਰ ਸੁਣਿਆ ਜਾਂਦਾ ਹੈ ਕਿ ਜਿਹੜੀਆਂ ਪੰਜਾਬ ਦੇ ਵਿੱਚ ਸੜਕਾਂ ਬਣਦੀਆਂ ਨੇ, 5-4 ਦਿਨ ਬਾਅਦ ਇਹ ਲੋਕ ਉਸ ਨੂੰ ਇੱਕ ਪਾਪੜੀ ਦੇ ਰੂਪ ਦੇ ਵਿੱਚ ਚੱਕ ਕੇ ਮੀਡੀਆ ਦੇ ਸਾਹਮਣੇ ਦਿਖਾਉਂਦੇ ਸਾਨੂੰ ਆਮ ਨਜ਼ਰ ਆਉਂਦੇ ਆ। ਸੋ ਜੇ ਆਪਾਂ ਗੱਲ ਕਰੀਏ ਤੇ ਮੁਹਾਲੀ ਮਿਊਨਿਸਪਲ ਕਾਰਪੋਰੇਸ਼ਨ ਮੁਹਾਲੀ, ਬਾਰ-ਬਾਰ ਇੱਥੋਂ ਦੀਆਂ ਸ਼ਿਕਾਇਤਾਂ ਕਰਨ ਦੇ ਬਾਵਜੂਦ, ਬਾਰ-ਬਾਰ ਮੀਡੀਆ ਦੇ ਉੱਤੇ ਇਸ ਸ਼ਹਿਰ ਦੀ ਜਿਹੜੀ ਚਰਚਾ ਕਰਨ ਦੇ ਬਾਵਜੂਦ, ਨਗਰ ਨਿਗਮ ਮੁਹਾਲੀ ਦੀ ਚਰਚਾ ਕਰਨ ਦੇ ਬਾਵਜੂਦ CM ਸਾਹਿਬ ਮੁਹਾਲੀ ਨਗਰ ਨਿਗਮ ਦੇ ਕੰਮਾਂ ਦੀ ਜਾਂਚ ਕਿਉਂ ਨਹੀਂ ਕਰਦੇ? ਅਸੀਂ ਆਪਣੇ ਇਸ ਚੈਨਲ ਦੇ ਰਾਹੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਜਿਹੜਾ ਲੋਕਾਂ ਦੇ ਵਿੱਚ ਇਸ ਗੱਲ ਦੀ ਚਰਚਾ ਹੈ ਕਿ ਤੁਸੀਂ ਇੱਥੋਂ ਦੇ ਜਿਹੜੇ ਲੋਕਲ, ਇੱਥੋਂ ਦੇ ਜਿਹੜੇ ਸਾਬਕਾ ਸਿਹਤ ਮੰਤਰੀ ਹੈ, ਜਿਹੜੇ ਇੱਥੋਂ ਕਾਂਗਰਸ ਦੇ ਲੀਡਰ ਹੈ, ਉਹਨਾਂ ਦਾ ਜਿਹੜਾ ਨਗਰ ਨਿਗਮ ਮੁਹਾਲੀ ਦੇ ਉੱਤੇ ਕਬਜ਼ਾ ਹੈ, ਉਹਨਾਂ ਦਾ ਆਪਣਾ ਛੋਟਾ ਭਰਾ ਅਮਰਜੀਤ ਸਿੰਘ ਜੀਤੀ ਉੱਥੇ ਨਗਰ ਨਿਗਮ ਦਾ ਮੇਅਰ ਹੈ ਤੇ ਸਰਦਾਰ ਬਲਵੀਰ ਸਿੰਘ ਸਿੱਧੂ ਜਿਹੜੇ ਉਹਨਾਂ ਦੇ ਵੱਡੇ ਭਰਾ ਏ, MLA ਵੀ ਰਹੇ ਆ, ਮੰਤਰੀ ਵੀ ਰਹੇ ਆ, ਸਿਹਤ ਮੰਤਰੀ ਪੰਜਾਬ ਦੇ, ਉਹਨਾਂ ਨੂੰ ਤੁਸੀਂ ਸੰਮਣ ਕਰਕੇ ਵਿਜੀਲੈਂਸ ਕੋਲੇ ਬੁਲਾਇਆ ਸੀ। ਵਿਜੀਲੈਂਸ ਨੇ ਤਿੰਨ ਚਾਰ ਵਾਰ ਉਹਨਾਂ ਦੀ ਜਿਹੜੀ ਹੀਅਰਿੰਗ ਵੀ ਕੀਤੀ, ਉਹਨਾਂ ਨੂੰ ਬੁਲਾਇਆ, ਇਨਵੈਸਟੀਗੇਸ਼ਨ ਕੀਤੀ। ਉਸ ਤੋਂ ਬਾਅਦ ਉਸ ਮਾਮਲੇ ਦਾ ਕੀ ਬਣਿਆ, ਉਸ ਮਾਮਲਾ ਕਿਸ ਹੱਦ ਤੱਕ ਗਿਆ, ਉਸ ਮਾਮਲੇ ਦੇ ਵਿੱਚੋਂ ਕੀ ਨਿਕਲਿਆ, ਤੁਸੀਂ ਪਬਲਿਕ ਨੂੰ ਜਾਣੂ ਨਹੀਂ ਕਰਵਾਇਆ। ਪਬਲਿਕ ਦੇ ਲੋਕਾਂ ਦੇ ਵਿੱਚ ਇਸ ਗੱਲ ਦੀ ਚਰਚਾ ਹੈ ਕਿ ਜਿਹੜੀ ਸਿਹਤ ਮੰਤਰੀ ਖਿਲਾਫ ਤੁਸੀਂ ਜਾਂਚ ਇਨਕੁਆਇਰੀ ਸ਼ੁਰੂ ਕੀਤੀ ਸੀ, ਉਹ ਪੈਸੇ ਦਾ ਦੇਣ ਲੈਣ ਕਰਕੇ ਆਪਸ ਦੇ ਵਿੱਚ ਇੰਟਰਨਲੀ ਅੰਡਰ ਟੇਬਲ ਤੁਸੀਂ ਉਹਨਾਂ ਦੇ ਨਾਲ ਸੈਟਿੰਗ ਕਰਕੇ ਇਸ ਮਾਮਲੇ ਨੂੰ ਦਬਾ ਦਿੱਤਾ ਹੈ। ਉਸੇ ਗੱਲ ਦਾ ਨਤੀਜਾ, ਇਹ ਲੋਕਾਂ ਦੀ ਆਮ ਚਰਚਾ ਹੈ ਕਿ ਉਸੇ ਗੱਲ ਦਾ ਨਤੀਜਾ ਤੁਸੀਂ ਉਹਨਾਂ ਦੇ ਕਬਜ਼ੇ ਹੇਠ ਚੱਲ ਰਹੀ ਮੁਹਾਲੀ ਨਗਰ ਨਿਗਮ ਦੇ ਵਿੱਚ ਜਿੰਨੇ ਵੀ ਕੰਮ ਹੋ ਰਹੇ ਹੈ, ਉਹਨਾਂ ਦੇ ਵਿੱਚ ਜਿਹੜੇ ਘਪਲੇ ਹੋ ਰਹੇ ਹੈ, ਅਸੀਂ ਆਪਣੇ ਚੈਨਲ ਰਾਹੀਂ ਇਸ ਗੱਲ ਦੀ ਸਰਕਾਰ ਨੂੰ ਅਪੀਲ ਕਰਦੇ ਆ ਕਿ ਇੱਥੇ ਵੱਖ-ਵੱਖ ਠੇਕੇਦਾਰਾਂ ਵੱਲੋਂ ਅਫਸਰਾਂ ਦੇ ਨਾਲ ਕਥਿਤ ਮਿਲੀ ਭੁਗਤ ਕਰਕੇ ਜਿਹੜੇ ਸਰਕਾਰੀ ਨਿਯਮ ਹੈ, ਕਾਨੂੰਨ ਹੈ, ਉਹਨਾਂ ਦੀਆਂ ਸ਼ਰੇਆਮ ਧੱਜੀਆਂ ਉਡਾਈਆਂ ਜਾਂਦੀਆਂ, ਉਹਨਾਂ ਨੂੰ ਅੱਖੋਂ ਪਰੋਖੇ ਜਾਣ ਬੁੱਝ ਕੇ ਕਰਕੇ ਉੱਥੇ ਕੀਤੇ ਗਏ ਕੰਮਾਂ ਦੀ ਗੁਣਵੱਤਾ ਨਾਲ ਜਿਹੜਾ ਸਮਝੌਤਾ ਕਰਕੇ, ਰਾਜੀਨਾਮਾ ਕਰਕੇ ਉੱਥੇ ਲੋਕਾਂ ਦੇ ਅਧਿਕਾਰਾਂ ਦੇ ਨਾਲ, ਲੋਕਾਂ ਦੇ ਹੱਕਾਂ ਦੇ ਨਾਲ, ਲੋਕਾਂ ਦੇ ਜੀਵਨ ਦੇ ਨਾਲ, ਲੋਕਾਂ ਦੇ ਭਵਿੱਖ ਦੇ ਨਾਲ ਸ਼ਰੇਆਮ ਖਿਲਵਾੜ ਕੀਤਾ ਜਾ ਰਿਹਾ ਹੈ। ਤੇ ਬੀਤੇ ਦਿਨੀਂ ਅਸੀਂ ਇਸ ਮਾਮਲੇ ਨੂੰ ਲੈ ਕੇ ਜਾਣਕਾਰੀ ਵੀ ਦਿੱਤੀ ਸੀ ਕਿ ਇੱਕ ਠੇਕੇਦਾਰ ਜਿਹਦੇ ਕੋਲੇ ਕਰੋੜਾਂ ਰੁਪਈਏ ਦੇ ਕੰਮ ਹੈ, ਉਹਨੇ ਜਿਹੜੇ ਸਾਰੇ ਛਿੱਕੇ ਟੰਗ ਕੇ ਸਰਕਾਰੀ ਨਿਯਮ ਤੇ ਕਾਨੂੰਨ, ਉਹਨਾਂ ਨੇ ਮੁਹਾਲੀ ਨਗਰ ਨਿਗਮ ਦੇ ਵਿੱਚ ਬੇਸ਼ੁਮਾਰ ਕੰਮ ਲਏ ਤੇ ਬਹੁਤ ਸਾਰੇ ਕੰਮਾਂ ਦੀ ਜਿਹੜੀ ਲਿਮਟ ਹੈ ਉਹ ਲੰਘ ਵੀ ਚੁੱਕੀ ਹੈ। ਕਈ ਕੰਮਾਂ ਦਾ 3 ਮਹੀਨੇ, 6 ਮਹੀਨੇ ਸਮਾਂ ਹੁੰਦਾ ਹੈ ਕਿ ਉਸ ਸਮੇਂ ਦੇ ਵਿੱਚ ਕਰਨਾ ਹੁੰਦਾ ਹੈ, ਪਰ ਉਹ 2-2 ਸਾਲ ਤੋਂ, 1.5-1.5 ਸਾਲ ਤੋਂ, ਸਾਲ-ਸਾਲ ਤੋਂ ਕੰਮ ਆਪਣੇ ਪਾਸ ਲਈ ਬੈਠੇ ਆ, ਉਹ ਕੰਮ ਹੋ ਨਹੀਂ ਰਹੇ, ਜਿਹਦੇ ਨਾਲ ਮੁਹਾਲੀ ਸ਼ਹਿਰ ਦੇ ਲੋਕ ਵੀ ਪਰੇਸ਼ਾਨ ਹੋ ਰਹੇ ਆ ਤੇ ਜਿਹੜਾ ਸਰਕਾਰ ਦੀ ਵੀ ਬਦਨਾਮੀ ਹੋ ਰਹੀ ਹੈ ਔਰ ਜਿਹੜੇ ਅਫਸਰ ਨੇ ਉਹ ਆਪਣੀਆਂ ਜੇਬਾਂ ਭਰੀ ਜਾ ਰਹੇ ਆ ਤੇ ਲੋਕਾਂ ਦੇ ਹੱਕਾਂ ਤੋਂ ਉਹਨਾਂ ਨੇ ਜਿਹੜਾ ਮੂੰਹ ਮੋੜ ਲਿਆ। ਸੋ ਅਸੀਂ ਇਸ ਚੈਨਲ ਰਾਹੀਂ, ਇਸ ਪ੍ਰੋਗਰਾਮ ਰਾਹੀਂ ਮਾਨਯੋਗ ਮੁੱਖ ਮੰਤਰੀ ਸਾਹਿਬ ਤੁਹਾਨੂੰ ਅਪੀਲ ਕਰਦੇ ਆ, ਜੇ ਤੁਸੀਂ ਸੱਚੀ ਮੁੱਚੀ ਤੁਹਾਡੀ ਸਾਬਕਾ ਸਿਹਤ ਮੰਤਰੀ ਨਾਲ ਕੋਈ ਵਿਜੀਲੈਂਸ ਰਾਹੀਂ ਕੋਈ ਸੈਟਿੰਗ ਨਹੀਂ ਹੋਈ, ਜੇ ਤੁਸੀਂ ਵਾਕਈ ਪੰਜਾਬ ਦੇ ਨਿਰਮਾਣ ਦੇ ਲਈ ਤੁਸੀਂ ਇਮਾਨਦਾਰੀ ਨਾਲ ਕੰਮ ਕਰਨਾ ਚਾਹੁੰਦੇ ਹੋ, ਜੇ ਤੁਸੀਂ ਚਾਹੁੰਦੇ ਹੋ ਕਿ ਹਾਂ ਗੁਣਵੱਤਾ ਜਿਹੜੀ ਪੰਜਾਬ ਦੇ ਡਿਵੈਲਪਮੈਂਟ ਦੇ ਕੰਮਾਂ ਦੇ ਵਿੱਚ ਜਿਹੜੀ ਨਿਰੰਤਰ ਚੱਲਦੀ ਰਵੇ, ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਲੋਕਾਂ ਦੇ ਵਿੱਚ ਵਿਸ਼ਵਾਸ ਬਣਿਆ ਰਹੇ, ਜੇ ਲੋਕ ਇਹ ਗੱਲ ਮੰਨਣ ਕਿ CM ਸਾਹਿਬ ਔਰ ਆਮ ਆਦਮੀ ਪਾਰਟੀ ਦੀ ਪੰਜਾਬ ਵਿਚਲੀ ਸਰਕਾਰ ਇਮਾਨਦਾਰੀ ਦੇ ਨਾਲ ਪੰਜਾਬ ਦੇ ਵਿੱਚ ਕੰਮ ਕਰ ਰਹੀ ਹੈ, ਫਿਰ ਜ਼ਰੂਰੀ ਹੈ ਕਿ ਆਓ, ਆ ਕੇ ਨਗਰ ਨਿਗਮ ਮੁਹਾਲੀ ਦੇ ਵਿੱਚ ਪਿਛਲੇ 5-4 ਸਾਲਾਂ ਦੇ ਵਿੱਚ, 10 ਸਾਲਾਂ ਦੇ ਵਿੱਚ ਕੰਮ ਕੀਤੇ ਗਏ ਕੰਮਾਂ ਦੀ ਇਨਕੁਆਰੀ, ਉਹਨਾਂ ਦੇ ਟੈਕਨੀਕਲ, ਉਹਨਾਂ ਦੀ ਫਾਈਨੈਂਸ਼ੀਅਲੀ ਸਾਰੀਆਂ ਜਿਹੜੀਆਂ ਉਹਨਾਂ ਦੀ ਜਾਂਚ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਲੋਕਾਂ ਨੂੰ ਦੱਸ ਦਿਓ ਕਿ ਸਰਕਾਰ ਇਮਾਨਦਾਰ ਹੈ। ਜੇ ਤੁਸੀਂ ਨਗਰ ਨਿਗਮ ਮੁਹਾਲੀ ਦੇ ਵਿੱਚ ਛਾਪਾ ਮਾਰ ਕੇ, ਜੇ ਤੁਸੀਂ ਮਿਊਨਿਸਪਲ ਕੌਂਸਲ ਖਰੜ ਦੇ ਵਿੱਚ ਛਾਪਾ ਮਾਰ ਕੇ, ਜੇ ਤੁਸੀਂ ਮਿਊਨਿਸਪਲ ਕੌਂਸਲ ਡੇਰਾਬੱਸੀ ਵਿੱਚ ਛਾਪਾ ਮਾਰ ਕੇ, ਜੇ ਤੁਸੀਂ ਮਿਊਨਿਸਪਲ ਕੌਂਸਲ ਜੀਰਕਪੁਰ ਦੇ ਵਿੱਚ ਛਾਪਾ ਮਾਰ ਕੇ ਜਿਹੜੀ ਗੁਣਵੱਤਾ ਚੈੱਕ ਨਾ ਕੀਤੀ ਜਾਂ ਚੱਲ ਰਹੀ ਘਪਲੇਬਾਜ਼ੀ, ਜਿਹੜਾ ਫਰਜ਼ੀਵਾੜਾ, ਜੇ ਉਸ ਦੀ ਤੁਸੀਂ ਜਾਂਚ ਨਾ ਕੀਤੀ ਤੇ ਨਾ ਕਰਵਾਈ, ਫਿਰ ਸਮਝ ਲਿਆ ਜਾਏਗਾ ਕਿ ਤੁਸੀਂ ਵੀ ਬਾਕੀ ਦੀਆਂ ਸਰਕਾਰਾਂ ਵਾਂਗ ਜਿਹੜਾ ਇਹ ਕੋਲਿਆਂ ਦੀ ਦਲਾਲੀ ਦੇ ਵਿੱਚ ਤੁਹਾਡਾ ਵੀ ਮੂੰਹ ਕਾਲਾ। ਇਹ ਤੁਹਾਡੇ ਉੱਤੇ ਨਿਰਭਰ ਕਰਦਾ ਕਿ ਤੁਸੀਂ ਕੋਲਿਆਂ ਦੀ ਦਲਾਲੀ ਦੇ ਵਿੱਚ ਆਪਣਾ ਮੂੰਹ ਕਾਲਾ ਰੱਖਣਾ ਕਿ ਤੁਸੀਂ ਪਾਕ ਸਾਫ਼ ਬਣ ਕੇ ਆਪਣੇ ਆਪ ਨੂੰ ਉਹ ਭਗਤ ਸਿੰਘ ਦੇ ਵਰੋਸਾਈ ਜਿਹੜੀ ਤੁਸੀਂ ਜਿਸ ਗੱਲ ਦਾ ਤੁਸੀਂ ਆਮ ਪ੍ਰਚਾਰ ਕਰਦੇ ਹੋ ਕਿ ਤੁਸੀਂ ਇਨਕਲਾਬੀ ਹੋ, ਤੁਸੀਂ ਭਗਤ ਸਿੰਘ ਦੀ ਸੋਚ ਦੇ ਉੱਤੇ ਚੱਲਣ ਵਾਲੇ ਹੋ, ਫਿਰ ਆਓ ਤਸਦੀਕ ਕਰੋ ਤੇ ਨਗਰ ਨਿਗਮ ਮੁਹਾਲੀ, ਮਿਊਨਿਸਪਲ ਕੌਂਸਲ ਖਰੜ, ਜੀਰਕਪੁਰ ਤੇ ਡੇਰਾਬੱਸੀ ਵਿੱਚ ਛਾਪੇ ਮਾਰ ਕੇ ਉੱਥੋਂ ਦੇ ਜਿਹੜੇ ਰਿਕਾਰਡ ਦੀ ਚੈਕਿੰਗ ਕਰਕੇ ਦੱਸ ਦਿਓ ਲੋਕਾਂ ਨੂੰ ਕਿ ਤੁਸੀਂ ਵਾਕਈ ਸ਼ਹੀਦ ਭਗਤ ਸਿੰਘ ਦੇ ਛੋਟੇ ਭਰਾ ਹੋ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਅਗਲੇ ਪ੍ਰੋਗਰਾਮ ਦੇ ਵਿੱਚ ਫੇਰ ਕਿਸੇ ਹੋਰ ਵਿਸ਼ੇ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਜਿਨ੍ਹਾਂ ਜਿਨ੍ਹਾਂ ਸਾਥੀਆਂ ਨੇ ਹਾਲੇ ਤੱਕ lokchetnatv ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਵਡਮੁੱਲੇ ਵਿਚਾਰ ਜਿਹੜੇ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਲਿਖਿਆ ਕਰੋ, ਦੱਸਿਆ ਕਰੋ, ਟੈਲੀਫੋਨਿਕਲੀ ਦੱਸਿਆ ਕਰੋ। ਬਹੁਤ ਸਾਰੇ ਸੱਜਣਾਂ ਦੇ ਟੈਲੀਫੋਨ ਆਉਂਦੇ ਵੀ ਹੈ ਵੱਖ-ਵੱਖ ਪੰਜਾਬ ਦੇ, ਈਵਨ ਕਿ ਬਾਹਰ ਵੀ, ਬਾਹਰ ਬੈਠੇ ਜਿਹੜੇ ਸਰੋਤੇ ਨੇ, ਦਰਸ਼ਕ ਨੇ, ਉਹ ਦੇਖਦੇ ਨੇ, ਉਹ ਆਪਣੇ ਵਿਚਾਰ ਜ਼ਰੂਰ ਦਿੰਦੇ ਆ। ਸੋ ਤੁਸੀਂ ਵੀ ਦਿਆ ਕਰੋ। ਤੁਹਾਡੇ ਹਰ ਵਿਚਾਰ ਦਾ, ਤੁਹਾਡੇ ਹਰ ਸੁਝਾਅ ਦਾ, ਤੁਹਾਡੀ ਹਰ ਗੱਲ ਦਾ ਜਿਹੜਾ ਅਸੀਂ ਅਮਲ ਕਰਕੇ ਉਹਨਾਂ ਨੂੰ ਤੁਹਾਡੇ ਅਨੁਸਾਰ ਢਾਲਣ ਦਾ ਪੂਰਾ ਯਤਨ ਕਰਾਂਗੇ। ਧੰਨਵਾਦ, ਮੈਨੂੰ ਦਿਓ ਇਜਾਜ਼ਤ। ਤੁਹਾਡਾ ਬਹੁਤ ਬਹੁਤ ਮਿਹਰਬਾਨੀ। Thank you.